ਤੇ ਸਾਡੀ ਇਹ ਸਮੂਹ ਨਗਰ ਨਿਵਾਸੀਆਂ ਦੀ ਬੇਨਤੀ ਆ ਕਿ ਸਾਡੇ ਪਿੰਡ ਦਾ ਡਿਪੂ ਹੋਲਡਰ ਬਦਲਿਆ ਜਾਵੇ। ਗਰੀਬ ਘਰ ਆ ਸਾਰੇ, ਸਾਰਿਆਂ ਦੇ ਦਾਣੇ ਮੁੱਕੇ ਹੋਏ ਆ। ਸਾਲ-ਸਾਲ ਦੀਆਂ ਪਰਚੀਆਂ ਪਈਆਂ, ਕਿਸੇ ਕੋਲ ਛੇ ਮਹੀਨੇ ਦੇ ਵੀ ਘੱਟੋ ਘੱਟ ਸੱਠ ਸੱਤਰ ਪਰਚੀਆਂ ਹੋਣਗੀਆਂ।
ਸਾਰੇ ਪਿੰਡਾਂ ਦਾਣੇ ਮਿਲ ਗਏ ਆ। ਸਾਡੇ ਪਿੰਡ ਪਹਿਲੀਆਂ ਪਰਚੀਆਂ ਕੱਟੀਆਂ, ਉਹਨਾਂ ਦੇ ਹਜੇ ਤੱਕ ਦਾਣੇ ਨਹੀਂ ਮਿਲੇ। ਸਾਡਾ ਖਹਿਰਾ ਪਿੰਡ ਆ।
ਜੇ ਦਾਣਿਆਂ ਦੀਆਂ ਪਰਚੀਆਂ ਕੱਟਦੇ ਤਾਂ ਦਾਣੇ ਨਹੀਂ ਪੂਰੇ ਦਿੰਦੇ। ਪਰਚੀਆਂ ਸਾਲ ਸਾਲ, ਦੋ ਦੋ ਸਾਲਾਂ ਦੀਆਂ ਬੀਬੀਆਂ ਦੇ ਕੋਲ ਉੱਤੇ ਪਈਆਂ, ਦੇਖ ਲਓ।
ਪੰਜਾਬ ਸਰਕਾਰ ਵੱਲੋਂ ਗਰੀਬ ਜ਼ਰੂਰਤਮੰਦ ਵਰਗ ਨੂੰ ਹਰ ਮਹੀਨੇ ਦਿੱਤੀ ਜਾਣ ਵਾਲੀ ਸਸਤੀ ਕਣਕ ਦੇਣ ਦੇ ਦਾਅਵੇ ਪਿੰਡ ਖਹਿਰਾ ਵਿਖੇ ਉਸ ਸਮੇਂ ਖੋਖਲੇ ਸਾਬਤ ਹੋਏ, ਜਦੋਂ ਪਿੰਡ ਵਾਸੀਆਂ ਨੇ ਪ- ਇਕੱਠੇ ਹੋ ਕੇ ਡਿਪੂ ਵਾਲੇ ਤੇ ਕਣਕ ਨਾ ਦੇਣ ਦੇ ਦੋਸ਼ ਲਗਾਉਂਦੇ ਹੋਏ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਡਿਪੂ ਵਾਲੇ ਵੱਲੋਂ ਤਿੰਨ ਮਹੀਨੇ ਤੋਂ ਵੀ ਜ਼ਿਆਦਾ ਪੁਰਾਣੀਆਂ ਪਰਚੀਆਂ ਕੱਟੀਆਂ ਹੋਈਆਂ ਨੇ, ਪਰ ਕਈ ਮਹੀਨਿਆਂ ਤੋਂ ਉਹਨਾਂ ਨੂੰ ਕਣਕ ਦੀ ਵੰਡ ਨਹੀਂ ਕੀਤੀ ਗਈ। ਉਹਨਾਂ ਦੋਸ਼ ਲਗਾਇਆ ਕਿ ਡਿਪੂ ਵਾਲਾ ਹਰ ਵਾਰ ਫੋਨ ਕਰਕੇ ਇਹ ਕਹਿ ਦਿੰਦਾ ਹੈ ਕਿ ਕਣਕ ਆ ਰਹੀ ਹੈ ਤੇ ਔਰਤਾਂ ਉੱਥੇ ਕਈ ਕਈ ਘੰਟੇ ਇੰਤਜ਼ਾਰ ਕਰਕੇ ਵਾਪਸ ਘਰ ਪਰਤ ਆਉਂਦੀਆਂ ਨੇ। ਉਹਨਾਂ ਕਿਹਾ ਕਿ ਨਾ ਤਾਂ ਕਣਕ ਆਉਂਦੀ ਹੈ ਤੇ ਨਾ ਹੀ ਮੁੜ ਕੇ ਡਿਪੂ ਹੋਲਡਰ ਆਉਂਦਾ ਹੈ। ਪਿੰਡ ਵਾਸੀਆਂ ਨੇ ਪੰ- ਸਰਕਾਰ ਪਾਸੋਂ ਮੰਗ ਕੀਤੀ ਕਿ ਇਸ ਡਿਪੂ ਵਾਲੇ ਨੂੰ ਉਸ ਦੇ ਪਿੰਡ ਵਿੱਚੋਂ ਬਦਲਿਆ ਜਾਵੇ।
ਅਸੀਂ ਪਿੰਡ ਖਹਿਰੇ ਤੋਂ ਅੱਜ ਸਮੂਹ ਨਗਰ ਨਿਵਾਸੀ ਇਕੱਠੇ ਹੋਏ ਆ, ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਕੀਤੇ ਜਾਂਦੇ ਆ। ਜਿਹੜਾ ਕਿ ਸਾਡੇ ਪਿੰਡ ਦਾ ਡਿਪੂ ਹੋਲਡਰ ਆ, ਉਹ ਇੱਕ ਨਹੀਂ, ਉਹ ਕਈਆਂ ਪਿੰਡਾਂ ਦਾ ਡਿਪੂ ਹੋਲਡਰ ਚਲਾਉਂਦਾ ਆ ਉਹ, ਤੇ ਉਹ ਸ਼ਹਿਰ ਗਰਾਇਆਂ ਤੋਂ ਆਉਂਦਾ ਆ, ਜਿਹਦੇ ਕਰਕੇ ਉਹ ਆਪਣੀ ਮਰਜ਼ੀ ਦੇ ਨਾਲ ਕਦੀ ਆਉਂਦਾ, ਕਦੀ ਫੋਨ ਕਰ ਦਿੰਦਾ ਆ ਜਾਣਾ, ਨਹੀਂ ਆਉਣਾ। ਤਕਰੀਬਨ ਇੱਕ ਹਫ਼ਤੇ ਤੋਂ ਬੀਬੀਆਂ ਰੋਜ਼ ਲਾਈਨਾਂ ਲਾ ਕੇ ਖੜ੍ਹਦੀਆਂ, ਉਹ ਨਹੀਂ ਆਉਂਦਾ ਹੈਗਾ। ਤੇ ਸਾਡੀ ਇਹ ਸਮੂਹ ਨਗਰ ਨਿਵਾਸੀਆਂ ਦੀ ਬੇਨਤੀ ਆ ਕਿ ਸਾਡੇ ਪਿੰਡ ਦਾ ਡਿਪੂ ਹੋਲਡਰ ਬਦਲਿਆ ਜਾਵੇ। ਤੇ ਦੂਸਰੀ ਬੇਨਤੀ ਇਹ ਆ ਸਾਡੀ ਸਰਕਾਰ ਨੂੰ ਕਿ ਉਹ ਪਰਚੀਆਂ ਦਾ ਕੱਟ ਜਾਂਦਾ ਆ, ਜਦੋਂ ਉਹਨਾਂ ਕੋਲ ਦਾਣੇ ਖਤਮ ਹੋ ਜਾਂਦੇ ਦੁਬਾਰਾ ਦਾਣੇ ਨਹੀਂ ਲੈ ਕੇ ਆਉਂਦਾ। ਸਾਡੇ ਕੋਲ ਇੱਕ ਇੱਕ ਸਾਲ ਦੀਆਂ ਪਰਚੀਆਂ ਪਈਆਂ ਬੀਬੀਆਂ ਕੋਲ, ਗਰੀਬ ਘਰ ਆ ਸਾਰੇ, ਸਾਰਿਆਂ ਦੇ ਦਾਣੇ ਮੁੱਕੇ ਹੋਏ ਆ। ਸਾਲ ਸਾਲ ਦੀਆਂ ਪਰਚੀਆਂ ਪਈਆਂ, ਕਿਸੇ ਕੋਲ ਛੇ ਮਹੀਨੇ ਦੇ ਵੀ ਘੱਟੋ ਘੱਟ ਸੱਠ ਸੱਤਰ ਪਰਚੀਆਂ ਹੋਣਗੀਆਂ। ਕੋਈ ਵੀ ਬੰਦਾ ਆਣ ਕੇ ਪ੍ਰਸ਼ਾਸਨ ਦਾ ਗਿਣਤੀ ਕਰ ਸਕਦਾ ਆ, ਜਿਨ੍ਹਾਂ ਨੂੰ ਹਜੇ ਤੱਕ ਦਾਣੇ ਨਹੀਂ ਮਿਲੇ ਹੈਗੇ। ਹੁੰਦਾ ਕੀ ਆ, ਜਦੋਂ ਇੱਕ ਵਾਰੀ ਦਾਣੇ ਲੈ ਕੇ ਉਹ ਚਲੇ ਜਾਂਦਾ, ਦਾਣੇ ਦੇ ਕੇ ਵਾਪਸ ਦੁਬਾਰਾ ਨਹੀਂ ਆਉਂਦਾ ਹੈਗਾ। ਤੇ ਸਾਡੀ ਬੇਨਤੀ ਇਹੀ ਹੈ ਕਿ ਜੇ ਕੋਈ ਸਾਡੇ ਨਗਰ ਨਿਵਾਸੀ ਦਾ ਕੋਈ ਵੀ ਡਿਪੂ ਹੋਲਡਰ ਹੋਵੇ, ਉਹਦੇ ਕੋਲੋਂ ਕੋਈ ਸ਼ਾਮ ਸਵੇਰੇ ਕਿਸੇ ਨੂੰ ਕੋਈ ਜ਼ਰੂਰੀ ਕੰਮ ਹੁੰਦਾ, ਛੁੱਟੀ ਨਹੀਂ ਕਰਕੇ ਆਉਣੀ ਪੈਂਦੀ, ਅਗਲੇ ਦਾ ਟਾਈਮ ਨਹੀਂ ਖਰਾਬ ਹੁੰਦਾ। ਜਿਹਦੇ ਕਰਕੇ ਸਾਡੀ ਪ੍ਰਸ਼ਾਸਨ ਨੂੰ ਤੇ ਸਮੂਹ ਸਰਕਾਰ ਨੂੰ ਬੇਨਤੀ ਆ ਕਿ ਸਾਡੇ ਪਿੰਡ ਦਾ ਡਿਪੂ ਹੋਲਡਰ ਬਦਲਿਆ ਜਾਵੇ, ਜਿਹਦੇ ਕਰਕੇ ਪਿੰਡ ਨੂੰ ਥੋੜ੍ਹੀ ਸੌਖ ਹੋ ਜਾਵੇ, ਗਰੀਬ ਜਨਤਾ ਦਾ ਥੋੜ੍ਹਾ ਭਲਾ ਹੋ ਜਾਵੇ ਉਹਦੇ ਵਿੱਚ।
ਆ ਸਾਡੇ ਲਾਗੇ ਬਕਾਪੁਰ ਆ, ਆ ਭੱਟੀਆਂ ਆ, ਹੱਟੀ ਆ, ਸਾਰੇ ਪਿੰਡਾਂ ਦਾਣੇ ਮਿਲ ਗਏ ਆ। ਸਾਡੇ ਪਿੰਡ ਪਹਿਲੀਆਂ ਪਰਚੀਆਂ ਕੱਟੀਆਂ, ਉਹਨਾਂ ਦੇ ਹਜੇ ਤੱਕ ਦਾਣੇ ਨਹੀਂ ਮਿਲੇ।
ਖਹਿਰਾ ਪਿੰਡ।
ਸਾਡਾ ਖਹਿਰਾ ਪਿੰਡ ਆ, ਇੱਥੇ ਦਾਣੇ ਕੋਈ ਨਹੀਂ ਮਿਲ ਰਿਹਾ, ਸਾਡੀ ਕੋਈ ਨਹੀਂ ਸੁਣਦਾ। ਆਹ ਦੇਖੋ ਸਾਰਾ ਪਿੰਡ ਇਕੱਠਾ ਹੋਇਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਦੱਸੋ ਅਸੀਂ ਕਿੱਥੇ ਜਾਈਏ?
ਸਾਨੂੰ ਡਿਪੂ ਵਾਲਾ ਨਹੀਂ ਚਾਹੀਦਾ, ਬਦਲਿਆ ਜਾਵੇ, ਇਹਨੂੰ ਬਦਲਿਆ ਜਾਵੇ।
ਸਾਡੀ ਮੰਗ ਤਾਂ ਇਹੀ ਹੈ ਵੀ ਸਾਡੇ ਡਿਪੂ ਵਾਲਾ ਬਦਲਿਆ ਜਾਵੇ।
ਹਾਂਜੀ, ਉਹ ਡਿਪੂ ਵਾਲੇ ਆਉਂਦੇ ਆ, ਦਾਣੇ ਨਹੀਂ ਦੇ ਕੇ ਜਾਂਦੇ।
ਹਫਤਾ ਹਫਤਾ ਜਨਾਨੀਆਂ ਇਦਾਂ ਹੀ ਲਾਈਨਾਂ ਲਾ ਕੇ ਚਲੇ ਜਾਂਦੀਆਂ ਆ, ਦਾਣੇ ਨਹੀਂ ਦੇ ਕੇ ਜਾਂਦੇ। ਜੇ ਦਾਣਿਆਂ ਦੀਆਂ ਪਰਚੀਆਂ ਕੱਟਦੇ ਤਾਂ ਦਾਣੇ ਨਹੀਂ ਪੂਰੇ ਦਿੰਦੇ। ਪਰਚੀਆਂ ਸਾਲ ਸਾਲ ਦੋ ਦੋ ਸਾਲਾਂ ਦੀਆਂ ਬੀਬੀਆਂ ਦੇ ਕੋਲ ਉੱਦਾਂ ਪਈਆਂ, ਦੇਖ ਲਓ। ਡਿਪੂ ਵਾਲੇ ਕਰਦੇ ਖਰਾਬ, ਸਿਆਲ ਮਹੀਨਾ, ਜਨਾਨੀਆਂ ਵਿਚਾਰੀਆਂ ਠੰਡ 'ਚ ਬੈਠੀਆਂ।
ਉਧਰ ਇਸ ਸੰਬੰਧੀ ਜਦੋਂ ਡਿਪੂ ਹੋਲਡਰ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਮੰਡੀਆਂ ਵਿੱਚ ਡਿਊਟੀਆਂ ਲੱਗਣ ਕਾਰਨ ਕਣਕ ਨੂੰ ਆਉਣ 'ਚ ਦੇਰੀ ਹੋਈ ਹੈ ਤੇ ਇੱਕ ਦੋ ਦਿਨਾਂ ਵਿੱਚ ਪਿੰਡ ਵਾਸੀਆਂ ਨੂੰ ਕਣਕ ਦੀ ਵੰਡ ਕਰ ਦਿੱਤੀ ਜਾਵੇਗੀ।